ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਰੋਡੇ ਪਿੰਡ ਦੇ ਗਰਾਊਂਡ ਤੋਂ ਇਹ ਵੀਡੀਓ ਬਣਾ ਰਹੇ ਹਾਂ ਤੇ ਥੋੜੀ ਵੱਖਰੀ ਗੱਲ ਆ ਅੱਜ ਇਸ ਵੀਡੀਓ ਦੇ ਵਿੱਚ ਵੀ ਸਾਡੇ ਕੋਚ ਸਾਹਿਬ ਬਾਈ ਮਨਜਿੰਦਰ ਸਿੰਘ ਜੀ ਸੀਪਾ, ਜਿਨ੍ਹਾਂ ਨੂੰ ਕੋਚਿੰਗ ਕਰਦਿਆਂ ਨੂੰ ਅੱਜ ਵੀਹ ਸਾਲ ਹੋ ਗਏ ਆ, ਤੇ ਇੱਕ ਵਾਰੀ ਇਹਨਾਂ ਲਈ ਜ਼ੋਰਦਾਰ ਤਾੜੀਆਂ ਸਾਰੇ ਜਣੇ। ਵੀਹ ਸਾਲ ਦਾ ਸਮਾਂ ਜਿਹੜਾ, ਵੀਹ ਸਾਲ ਕਹਿਣ ਨੂੰ ਤਾਂ ਥੋੜੇ ਜਿਹੇ ਲੱਗਦੇ ਜੇ ਆਪਾਂ ਬੋਲਦੇ ਆ, ਪਰ ਵੀਹ ਸਾਲਾਂ 'ਚ ਇੱਕ ਬੱਚਾ ਜਨਮ ਲੈ ਕੇ ਗੱਭਰੂ ਹੋ ਜਾਂਦਾ, ਜਵਾਨ ਹੋ ਜਾਂਦਾ। ਸੋ ਕੋਚ ਸਾਹਿਬ ਦਾ ਬਹੁਤ ਵਧੀਆ ਜਿਹੜਾ ਐਕਸਪੀਰੀਅੰਸ ਰਿਹਾ। ਅ, ਸਾਡੇ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਸਾਡੀ ਲਿਹਾਜ਼ ਆ, ਮਿੱਤਰਤਾ ਹੀ ਆ, ਤੇ ਜਿਨ੍ਹਾਂ ਨੇ ਆਪਣੇ ਵਰਲਡ ਕੱਪ ਹੋਏ ਉਹਨਾਂ ਦੇ ਵਿੱਚ ਕੀਨੀਆ ਦੀ ਟੀਮ, ਸਿਆਰਾ ਲਿਓਨ ਦੀ, ਨੇਪਾਲ ਦੀਆਂ ਟੀਮਾਂ ਨੂੰ ਕੋਚਿੰਗ ਦੇ ਕੇ ਇੱਥੇ ਵਰਲਡ ਕੱਪ ਖੜਾਇਆ। ਤੇ ਉਸ ਤੋਂ ਇਲਾਵਾ ਜਿੱਦਾਂ ਆਪਣੇ ਯੂਨੀਵਰਸਿਟੀ ਲੈਵਲ ਦੇ ਮੁਕਾਬਲੇ ਹੁੰਦੇ ਆ, ਉੱਥੇ ਵੀ ਇਹਨਾਂ ਦੇ ਤਿਆਰ ਕੀਤੇ ਖਿਡਾਰੀ ਐਥਲੈਟਿਕਸ ਦੇ ਵਿੱਚ ਤੇ ਹੋਰ ਬਹੁਤ ਸਾਰੀਆਂ ਖੇਡਾਂ ਦੇ ਵਿੱਚ ਜਿਹੜੇ ਉਹਨਾਂ ਨੇ ਗੋਲਡ ਮੈਡਲ ਜਿੱਤੇ ਆ। ਤੇ ਬਾਈ ਸੀ ਭਾਈ ਸਾਡੇ ਨਾਲ ਨੇ। ਬਾਈ, ਬਹੁਤ ਬਹੁਤ ਮੁਬਾਰਕਾਂ।
Thank you ਜੀ।
ਬਹੁਤ ਬਹੁਤ ਮੁਬਾਰਕਾਂ। ਤੇ ਕਿਵੇਂ ਰਿਹਾ ਜਿਹੜਾ ਵੀਹ ਸਾਲ ਦਾ ਤਜਰਬਾ?
ਪਰਮਾਤਮਾ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਰਿਹਾ। ਗਰਾਊਂਡਾਂ ਤੋਂ ਸ਼ੁਰੂ ਹੋਏ ਆ ਤੇ ਅੱਜ ਵੀ ਗਰਾਊਂਡ 'ਚ ਹੀ ਆ, ਤੇ ਬੱਚਿਆਂ ਨੇ, ਬੱਚਿਆਂ ਦੇ ਮਾਪਿਆਂ ਨੇ ਬਹੁਤ ਸਾਥ ਦਿੱਤਾ ਤੇ ਕਾਫੀ ਜਿਹੜੇ ਪਲੇਅਰ ਫਾਇਦਾ ਲੈ ਚੁੱਕੇ ਆ ਕੋਚਿੰਗ ਤੋਂ। ਵਿਦੇਸ਼ਾਂ 'ਚ ਜਾ ਵੜੇ ਪਲੇਅਰ, ਕਾਫੀ ਪਲੇਅਰ ਜੌਬ ਤੇ ਆ ਸੁਖਰਾਜ।
ਠੀਕ ਹੈ ਬਾਈ। ਤੇ ਬਾਈ, ਜਿਹੜਾ ਆਪਣੀ ਪਹਿਲੀ ਸ਼ੁਰੂਆਤ ਸੀਗੀ, ਕਿਹੜੇ ਸੰਨ ਦੀ ਸੀ, ਕਿਹੜੇ ਉਹ ਖਿਡਾਰੀ ਸੀ ਜਾਂ ਕਿਵੇਂ ਜੀ ਸ਼ੁਰੂਆਤ ਸੀ, ਥੋੜਾ ਜਿਹਾ ਸੰਖੇਪ ਚ।
Sukhraj Rode ਕਾਲਜ ਤੇ ਕੈਂਪ ਲੱਗਿਆ ਸੀ ਸਰਦਾਰ ਫੰਗਣ ਸਿੰਘ ਆਲਮ ਵਾਲਾ ਤੇ ਸਰਦਾਰ ਅ, ਅਵਤਾਰ ਸਿੰਘ ਤਾਰੀ ਕੋਟਲੇ ਤੋਂ।
ਹਾਂਜੀ। ਕੋਟਲੇ ਵਾਲੇ, ਹਾਂਜੀ।
ਉਸ ਕੈਂਪ ਦੇ ਵਿੱਚ ਦੋ ਹਜ਼ਾਰ ਇੱਕ ਚ ਮੈਂ ਵੀ ਟ੍ਰੇਨਿੰਗ ਕਰਦਾ ਰਿਹਾ, ਆਪਣੇ ਇਲਾਕੇ ਦੇ ਕਾਫੀ ਪਲੇਅਰ ਸੀ।
ਜੀ।
ਬਹੁਤ ਵਧੀਆ ਟ੍ਰੇਨਿੰਗ ਹੋਈ ਆ। ਲੰਡਿਆਂ ਦੀ ਟੀਮ ਵੀ ਬਾਹਠ ਕਿਲੋ ਤੋਂ ਓਪਨ ਚ ਉਸ ਕੈਂਪ ਤੋਂ ਹੀ ਗਈ ਆ।
ਜੀ।
ਤੇ ਲੰਡੇ ਵੇਖਿਓ ਕਿੰਨਾ ਵਧੀਆ ਖੇਡਦੇ ਰਹੇ ਆ, ਹਨਾ?
ਬਿਲਕੁਲ ਜੀ।
ਤੇ ਆਪਣੇ ਰੋਡੇ ਪਿੰਡ ਤੋਂ ਮੰਦਰੀ ਬਾਈ ਹੋਣੀ, ਹੋਰ ਇਲਾਕੇ ਦੇ ਪਲੇਅਰ ਬਹੁਤ ਸੀਗੇ।
ਜੀ।
ਮੇਰੇ ਉੱਥੇ ਸੱਟ ਲੱਗ ਗਈ ਸੀ ਰੀੜ੍ਹ ਦੀ ਹੱਡੀ ਤੇ, ਮੈਂ ਕਬੱਡੀ ਖੇਲ ਨਹੀਂ ਸਕਿਆ, ਪਰ ਗਰਾਊਂਡ ਨਾਲ ਲਗਾ ਸੀਗਾ, ਗਰਾਊਂਡ ਮੈਂ ਜਾਂਦਾ ਰਹਿੰਦਾ ਸੀਗਾ।
ਹਾਂਜੀ।
ਫਿਰ ਸਾਡੇ ਪਿੰਡ ਤੋਂ ਛੋਟੇ ਛੋਟੇ ਬੱਚੇ ਇੱਕ ਦਿਨ ਮੈਨੂੰ ਕਹਿੰਦੇ ਵੀ ਤੁਸੀਂ ਆਪਣਾ ਸਾਨੂੰ ਗਰਾਊਂਡ ਬਣਾ ਕੇ ਦਿਓ। ਮੈਂ ਗਰਾਊਂਡ ਬਣਾਇਆ, ਫਿਰ ਮੈਂ ਬੱਚਿਆਂ ਨੂੰ ਨਾਲ ਮਾੜਾ ਮੋਟਾ ਦੱਸਣ ਲੱਗ ਗਿਆ। ਇੱਥੋਂ ਸ਼ੁਰੂਆਤ ਹੋ ਗਈ ਕੋਚਿੰਗ ਦੀ। ਤੇ ਉਹ ਜਿਹੜੀ ਸਾਡੀ ਟੀਮ ਸੀ ਐਕਸ਼ਨ ਵਾਲੀ, ਮੈਨੂੰ ਲੱਗਦਾ ਉਹ ਕਬੱਡੀ ਇਤਿਹਾਸ ਦੇ ਵਿੱਚ ਸਭ ਤੋਂ ਛੋਟੇ ਬੱਚਿਆਂ ਦੀ ਸਬ ਜੂਨੀਅਰ ਬੱਚੇ ਸੀ ਤੇ ਉਮਰ ਮਸਾਂ ਹੀ ਸੱਤ ਅੱਠ ਸਾਲ, ਬੋਡੀ weight ਸੀਗਾ ਅਠਾਰਾਂ ਵੀਹ ਕਿਲੋ।
ਜੀ।
ਉਹ ਇੱਕ ਟੀਮ ਬਹੁਤ ਹੀ ਵਧੀਆ ਟੀਮ ਬਣ ਕੇ ਅ, ਆਈ ਹਨਾ ਹੋਂਦ ਚ, ਤੇ ਜਿਹੜੀ ਕਿ ਵੱਡੇ ਮੇਲਿਆਂ ਦੇ, ਪੰਜਾਬ ਦੇ ਵੱਡੇ ਮੇਲਿਆਂ ਤੇ ਪ੍ਰਦਰਸ਼ਨੀ ਮੈਚ ਖੇਡਦੀ ਰਹੀ ਆ ਉਹ ਟੀਮ।
ਹਾਂਜੀ। ਜੀ।
ਸਾਰੇ ਬੱਚੇ ਸਰਦਾਰ ਸੀ ਉਹ ਕੇਸਾਧਾਰੀ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਡੀ ਇਸ ਅਚੀਵਮੈਂਟ ਦੇ ਲਈ, ਤੇ ਅਸ- ਅਸੀਂ ਵੀ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦੇ ਹਾਂ ਵੀ ਤੁਸੀਂ ਅੱਜ ਸਾਡੇ ਗਰਾਊਂਡ 'ਚੋਂ।
Thank you ਜੀ।
ਤੇ ਜੇ ਆਪਣੇ ਗੋਲਡ ਮੈਡਲ ਆ ਵੀ ਆਪਣੇ ਕਿੰਨੇ ਕੁ ਬੱਚਿਆਂ ਨੇ ਯੂਨੀਵਰਸਿਟੀ ਜਿੱਤੇ, ਉਹਦੇ ਬਾਰੇ ਥੋੜਾ ਜਿਹਾ।
ਹਾਂ ਸੁਖਰਾਜ, ਆਪਣਾ ਚਾਰ ਸਾਲ ਲਗਾਤਾਰ ਅਸੀਂ ਯੂਨੀਵਰਸਿਟੀ ਚੋਂ ਓਵਰਆਲ ਚੈਂਪੀਅਨ ਰਹੇ ਆ ਤੇ ਗੋਲਡ ਆਏ ਆ ਸਾਡੇ ਜਿਹੜੇ ਲਗਭਗ ਛਪੰਜਾ ਦੇ ਕਰੀਬ ਗੋਲਡ ਆ, ਟੋਟਲ ਉਨਾਨਵੇਂ ਮੈਡਲ ਆ।
ਓਕੇ ਜੀ। ਠੀਕ ਹੈ ਜੀ।
ਸਤਾਰਾਂ ਲੜਕੀਆਂ ਸੀ ਜਿਨ੍ਹਾਂ ਨੇ ਇਹ ਨੇ ਟੋਟਲ ਮੈਡਲ ਜਿੱਤੇ ਆ। ਲਗਾਤਾਰ ਤਿੰਨ ਸਾਲਾਂ ਕੱਪ ਜਿੱਤਿਆ ਯੂਨੀਵਰਸਿਟੀ ਚੋਂ ਅਸੀਂ, ਤੇ ਬਹੁਤ ਵੱਡੀ ਇਹ ਵੀ ਅਚੀਵਮੈਂਟ ਆ ਪ੍ਰਮਾਤਮਾ ਦੀ ਕਿਰਪਾ ਨਾਲ। ਬਾਕੀ ਸੁਖਰਾਜ, ਜਿਹੜੇ ਸਾਡੇ ਛੋਟੇ ਬੱਚੇ ਆਪਾਂ ਸ਼ੁਰੂ ਕੀਤੀ ਸੀ ਨਾ ਕੋਚਿੰਗ ਜਿਨ੍ਹਾਂ ਤੋਂ, ਉਹਨਾਂ ਬੱਚਿਆਂ ਚੋਂ ਮੇਰੇ ਪਿੰਡ ਦੇ ਹੀ ਚਾਰ ਮੁੰਡੇ ਜਿਹੜੇ ਆਰਮੀ ਚ ਆ, ਤੇ ਬਾਕੀ ਆਪਣੇ ਇਲਾਕੇ ਚੋਂ ਤਿੰਨ ਮੁੰਡੇ ਹੋਰ ਆਰਮੀ ਚ ਆ, ਇੱਕ ਮੁੰਡਾ ਪੁਲਿਸ ਚ ਆ ਤੇ ਚਾਰ ਲੜਕੀਆਂ ਪੁਲਿਸ ਚ ਆ।
ਹਾਂਜੀ। ਓਕੇ ਜੀ। ਠੀਕ ਹੈ। ਠੀਕ ਹੈ ਜੀ।
ਇੱਕ ਲੜਕੀ ਹੋਣੀ ਮੇਰੇ ਪਿੰਡ ਤੋਂ ਪੁਲਿਸ ਚ ਹੋਈ ਆ, ਇੱਕ ਜੈ ਸਿੰਘ ਵਾਲੇ ਤੋਂ ਸਤਵਿੰਦਰ ਕੌਰ ਲੜਕੀ, ਮੇਰੇ ਪਿੰਡ ਤੋਂ ਮਨਦੀਪ ਕੌਰ, ਫਿਰ ਲਾਡੀ ਆ ਲੜਕੀ ਮੰਡੀਰਾਂ ਤੋਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਜਾਣੀ ਬਹੁਤ ਵਧੀਆ ਰਿਹਾ, ਤੇਰਾਂ ਚੌਦਾਂ ਬੱਚੇ ਜਾਣੀ ਦੀ ਸਰਕਾਰੀ ਜੌਬ ਤੇ ਚਲੇ ਗਏ।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਤੇ ਹੁਣ ਆਪਾਂ
Thank you ਤੁਹਾਡਾ ਵੀ।
ਲਿਓ ਜੀ ਬਾਈ, ਹੁਣ ਅਸੀਂ ਤੁਹਾਨੂੰ
ਖਵਾ ਦੇ ਜੀ ਬਣਾ ਕੇ।
ਵਾਹਿਗੁਰੂ ਜੀ। ਲੈ ਬਾਈ, ਤੂੰ ਚੱਲ ਤੂੰ ਤੂੰ ਖਵਾ ਬਾਈ, ਤੂੰ ਖਵਾ। ਕਰਦੀ ਪਿਆ ਜਾ ਐ ਨਾ ਕਰ ਕਰ।
ਮਾਰੀਆ।
ਇਹ ਮੈਂ ਕੱਟ ਕੇ ਥੋੜੀ ਅੱਡ ਸ਼ੁਰੂ ਕਰ ਦੇ ਉਹਦਾ।
ਕੋਈ ਨਾ, ਉਹ ਚ ਕੱਟੀ ਜਾਣੀ।
ਆਜੋ ਆਜੋ ਸਾਰੇ ਜਣੇ ਆ ਯਾਰ, ਨੇ ਤਾਂ ਸੁੱਕੇ ਆਜੋ, ਕੋਈ ਨਹੀਂ, ਆਜੋ ਆਜੋ।
ਕੁਲਦੀਪ, ਮਿੱਠਾ ਜ਼ਿਆਦੇ ਨਾ ਹੋ ਜੇ।
ਥੋੜਾ ਹਿਸਾਬ ਨਾਲ ਸੰਗੀਤ ਜੀ ਰੱਖੋ।
ਇਧਰਲੇ ਪਾਸੇ ਜਾ, ਇਧਰਲੇ ਪਾਸੇ ਜਾ।
ਖੜੇ ਲਾਈਨ ਚ।
ਹਾਂ।
ਠੀਕ ਹੈ ਬਈ, ਜਿੰਨਾ ਆਪ ਖਾਂਦਾ ਉਨਾ ਹੀ ਖਵਾ।